ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦਾ ਟੌਪਿਕ ਮੁਹਾਵਰੇ ਬਾਰੇ ਪੜ੍ਹਾਂਗੇ। ਮੁਹਾਵਰੇ ਕਿਹੜੇ ਹੁੰਦੇ ਨੇ? ਜਿਵੇਂ ਕਿ ਮੁਹਾਵਰਾ ਦਿੱਤਾ ਹੋਇਆ ਉਂਗਲੀ ਕਰਨੀ। ਉਂਗਲੀ ਕਰਨ ਦਾ ਅਰਥ ਕੀ ਹੈ? ਦੋਸ਼ ਲਾਉਣਾ। ਇਸ ਦਾ ਵਾਕ ਕੀ ਬਣਦਾ ਹੈ? ਸੀਤਾ ਦਾ ਆਚਰਣ ਇੰਨਾ ਬੇਦਾਗ ਹੈ ਕਿ ਕੋਈ ਉਸ ਵੱਲ ਉਂਗਲੀ ਨਹੀਂ ਕਰ ਸਕਦਾ। ਅੱਗੇ ਮੁਹਾਵਰਾ ਦਿੱਤਾ ਹੋਇਆ ਹੈ ਉਸਤਾਦੀ ਕਰਨੀ। ਉਸਤਾਦੀ ਕਰਨ ਦਾ ਮਤਲਬ ਕੀ ਹੁੰਦਾ ਹੈ? ਚਲਾਕੀ ਕਰਨੀ। ਰਾਜ, ਤੂੰ ਮੇਰੇ ਨਾਲ ਉਸਤਾਦੀਆਂ ਨਾ ਕਰ, ਮੈਂ ਤੇਰੀ ਅਸਲੀਅਤ ਜਾਣਦਾ ਹਾਂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਮੁਹਾਵਰੇ ਦਿੱਤੇ ਹੋਏ ਹਨ, ਤੁਸੀਂ ਆਪਣੇ ਆਪ ਪੜ੍ਹ ਲੈਣੇ ਹੈ। ਜਿਵੇਂ ਕਿ ਅੱਖਾਂ ਫੇਰ ਲੈਣਾ। ਅੱਖਾਂ ਫੇਰ ਲੈਣਾ ਦਾ ਮਤਲਬ ਕੀ ਹੁੰਦਾ ਹੈ? ਮਿੱਤਰਤਾ ਛੱਡ ਕੇ ਵੈਰ ਕਰਨਾ। ਇਸ ਦਾ ਵਾਕ ਕੀ ਬਣਦਾ ਹੈ? ਸਵਾਰਥੀ ਮਿੱਤਰ ਆਪਣਾ ਕੰਮ ਕੱਢ ਕੇ ਅੱਖਾਂ ਫੇਰ ਲੈਂਦੇ ਹਨ। ਠੀਕ ਹੈ ਜੀ, ਅੱਗੇ ਵੀ ਤੁਹਾਨੂੰ ਹੋਰ ਬਹੁਤ ਸਾਰੇ ਮੁਹਾਵਰੇ ਦਿੱਤੇ ਗਏ ਹਨ, ਤੁਸੀਂ ਇਹ ਪੜ੍ਹ ਲੈਣੇ ਨੇ। ਜਿਵੇਂ ਕਿ ਗੰਗਾ ਨਹਾਉਣਾ, ਕਿਸੇ ਵੱਡੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣਾ। ਖੁੰਬ ਟੱਪ ਠੱਪਣੀ। ਖੁੰਬ ਠੱਪਣੀ ਦਾ ਮਤਲਬ ਕੀ ਹੁੰਦਾ? ਕਰੜਾ ਦੰਡ ਜਾਂ ਮਾਰ ਦੇਣਾ। ਖੇਹ ਖਾਣੀ। ਖੇਹ ਖਾਣੀ ਮਤਲਬ ਭੈੜੇ ਕੰਮ ਕਰਨੇ। ਕੰਨ ਖੜ੍ਹੇ ਕਰਨਾ, ਹੁਸ਼ਿਆਰ ਜਾਂ ਚੇਤਨ ਹੋਣਾ। ਕੰਨ ਖਾਣੇ ਦਾ ਮਤਲਬ ਕੀ ਹੁੰਦਾ ਹੈ? ਗੱਲਾਂ ਜਾਂ ਰੌਲੇ ਨਾਲ ਤੰਗ ਕਰਨਾ। ਤੇ ਕਿ ਗੁੱਡੀ ਚੜ੍ਹਨੀ। ਗੁੱਡੀ ਚੜ੍ਹਨੀ ਦਾ ਮਤਲਬ ਕੀ ਹੁੰਦਾ? ਬੜੀ ਉੱਨਤੀ ਹੋਣੀ। ਠੀਕ ਹੈ ਜੀ, ਇਹ ਸਾਰੇ ਮੁਹਾਵਰੇ ਤੁਸੀਂ ਪੜ੍ਹ ਲੈਣੇ ਨੇ। ਅੱਗੇ ਅਸੀਂ ਕੁਛ ਬਹੁਤ ਚੋਣੀ ਵਸਤੂ ਨਿਸ਼ਠ ਪ੍ਰਸ਼ਨ ਪੜ੍ਹਾਂਗੇ। ਇੱਦਾਂ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਆਉਣਗੇ ਤੇ ਤੁਸੀਂ ਉਹਨਾਂ ਨੂੰ ਧਿਆਨ ਨਾਲ ਪੜ੍ਹ ਕੇ ਸਹੀ ਆਨਸਰ ਚੂਜ਼ ਕਰਨਾ ਹੈ। ਜਿਵੇਂ ਕਿ ਅੱਗੇ ਸਾਨੂੰ ਮੁਹਾਵਰੇ ਦਿੱਤੇ ਹੋਏ। ਹੇਠਾਂ ਦਿੱਤੇ ਮੁਹਾਵਰਿਆਂ ਦੇ ਅਰਥ ਦਿੱਤੇ ਹਨ, ਮੁਹਾਵਰਾ ਦੱਸੋ। ਅਰਥ ਦਿੱਤੇ ਗਏ ਨੇ, ਉਹਨਾਂ ਦਾ ਮੁਹਾਵਰਾ ਦੱਸਣਾ ਹੈ ਕੀ ਬਣਦਾ ਹੈ। ਔਖਾ ਕੰਮ ਸਹੇੜਨਾ। ਔਖਾ ਕੰਮ ਸਹੇੜਨਾ ਦਾ ਮੁਹਾਵਰਾ ਕੀ ਬਣਦਾ ਹੈ? ਸੀ ਆਪਸ਼ਨ, ਉਖਲੀ ਵਿੱਚ ਸਿਰ ਦੇਣਾ। ਖੋਹਰਾ ਬੋਲ ਕੇ ਦੁਖੀ ਕਰਨਾ। ਇਸ ਦਾ ਸਹੀ ਅਰਥ ਅਰਥ ਸਾਨੂੰ ਦਿੱਤਾ ਹੋਇਆ ਹੈ, ਅਸੀਂ ਮੁਹਾਵਰਾ ਲੱਭਣਾ ਹੈ ਸਹੀ। ਏ ਚੁਆਤੀਆਂ ਲਾਉਣਾ। ਰੁੱਸ ਜਾਣਾ ਦਾ ਮੁਹਾਵਰਾ ਕੀ ਬਣੇਗਾ? ਬੀ ਆਪਸ਼ਨ, ਤੜਿੰਗ ਹੋਣਾ। ਅਰੋਗ ਹੋਣਾ ਜਾਂ ਸਿਹਤ ਠੀਕ ਹੋਣੀ, ਇਸ ਦਾ ਮੁਹਾਵਰਾ ਕੀ ਹੋਏਗਾ ਇਸ ਵਿੱਚ? ਨੌ ਵਰ ਨੌ ਹੋਣਾ। ਬਰੀਕੀਆਂ ਛੰਟਣੀਆਂ ਦਾ ਸਹੀ ਮੁਹਾਵਰਾ ਕੀ ਹੈ? ਵਾਲ ਦੀ ਖੱਲ ਲਾਹੁਣੀ, ਸੀ ਆਪਸ਼ਨ। ਅੱਗੇ ਹੈ ਰੰਡੇਪਾ ਆਉਣਾ, ਇਸ ਦਾ ਸਹੀ ਮੁਹਾਵਰਾ ਕੀ ਹੈ? ਮਾਂਗ ਵਿੱਚ ਸੁਆਹ ਪੈਣੀ। ਅੱਗੇ ਹੈ ਮੌਤ ਦੀ ਖਬਰ ਦਾ ਸੰਕੇਤ ਕਰਨਾ, ਠੀਕ ਹੈ, ਇਸ ਦਾ ਸਹੀ ਮੁਹਾਵਰਾ ਕੀ ਬਣਦਾ ਹੈ? ਸੀ ਆਪਸ਼ਨ, ਮਾਰੂ ਨਾਚ ਨੱਚਣਾ। ਅਰਾਟ ਕੱਢ ਦੇਣਾ, ਇਸ ਦਾ ਸਹੀ ਮੁਹਾਵਰਾ ਬਣਦਾ ਹੈ ਬੀ ਆਪਸ਼ਨ, ਬੁਗਦੂ ਬੁਲਾ ਦੇਣਾ। ਆਸ ਦੀ ਪੂਰਤੀ ਅਸੰਭਵ ਹੋਣੀ, ਇਸ ਦਾ ਸਹੀ ਮੁਹਾਵਰਾ ਹੈ ਸੀ, ਮੋਠਾਂ ਦੀ ਛਾਵੇਂ ਬੈਠਣਾ। ਮਨ ਵਿੱਚ ਗੁੱਸਾ ਕਰਨਾ ਪਰ ਕੁਝ ਵਿਗਾੜ ਨਾ ਸਕਣਾ। ਦਸਵਾਂ ਕੁਐਸਚਨ, ਇਸ ਦਾ ਸਹੀ ਮੁਹਾਵਰਾ ਬਣਦਾ ਹੈ ਏ, ਦੰਦ ਕੀੜਾ ਵੱਟਣਾ। ਅੱਗੇ ਹੈ ਹੇਠਾਂ ਦਿੱਤੇ ਮੁਹਾਵਰਿਆਂ ਦੇ ਠੀਕ ਅਰਥ ਕਿਹੜੇ ਹਨ? ਅੱਗੇ ਸਾਨੂੰ ਮੁਹਾਵਰੇ ਦਿੱਤੇ ਹੋਏ ਹਨ, ਉਸ ਦਾ ਅਸੀਂ ਠੀਕ ਅਰਥ ਦੱਸਣਾ ਹੈ। ਮੁਹਾਵਰਾ ਕੀ ਦਿੱਤਾ ਹੋਇਆ ਹੈ? ਜੀਣਾ ਦੁੱਭਰ ਕਰਨਾ। ਜੀਣਾ ਦੁੱਭਰ ਕਰਨ ਦਾ ਇਸ ਵਿੱਚ ਅਰਥ ਕੀ ਬਣੇਗਾ? B option is the right option, ਦਿਨ ਗੁਜ਼ਾਰਨੇ ਔਖੇ ਹੋ ਜਾਣੇ। ਹਰਫਨ ਮੌਲਾ ਹੋਣਾ। ਠੀਕ ਹੈ ਜੀ, ਇਸ ਦਾ ਸਹੀ ਆਪਸ਼ਨ ਕੀ ਬਣਦੀ ਹੈ? ਡੀ। ਡੀ ਕੀ ਦਿੱਤਾ ਹੋਇਆ ਸਾਨੂੰ? ਹਰ ਕੰਮ ਵਿੱਚ ਉਸਤਾਦ ਹੋਣਾ। ਠੀਕ ਹੈ ਜੀ, ਅੱਗੇ ਵੀ ਤੁਹਾਨੂੰ ਹੋਰ ਬਹੁਤ ਸਾਰੇ ਜਿਹੜੇ ਮੁਹਾਵਰੇ ਦਿੱਤੇ ਹੋਏ ਨੇ, ਉਸ ਦਾ ਤੁਸੀਂ ਸਹੀ ਅਰਥ ਦੱਸਣਾ ਹੈ। ਇਹ ਤੁਸੀਂ ਆਪਣੇ ਆਪ ਪ੍ਰੈਕਟਿਸ ਕਰਨੀ ਹੈ। ਧੰਨਵਾਦ।